ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਅੱਜ ਦੀ ਵੀਡੀਓ ਮੇਰੇ ਪਿੰਡ ਦੀ ਹੈ ਜੀ। ਇੱਕ ਤੁਹਾਨੂੰ ਟੌਪ ਦੀ ਅੱਜ ਵੈੜ ਦਿਖਾ ਦਿਆਂਗੇ, ਕਿਹੜਾ ਸੂਆ ਉਹ ਵੀ ਪੁੱਛਾਂਗੇ, ਤੇ ਘਰ ਦੁੱਧ ਪੀਣ ਵਾਲਾ ਸੌਦਾ, ਠੰਡੀ ਬਰਫ ਵਰਗੀ ਹੈ ਜੀ। ਸਾਰੀ ਤਸੱਲੀ ਤੁਹਾਡੀ ਕਰਾ ਦਿਆਂ, ਕਿੰਨੇ ਕੁ ਦਿਨ ਕੱਟੂਗੇ ਉਹ ਵੀ ਪੁੱਛਾਂਗੇ। ਆ ਜਾ ਵੀਰੇ ਜਗਦੀਪ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਬੂਟੇ।
ਹੋਰ ਠੀਕ ਹੋ ਜਗਦੀਪ?
ਠੀਕ ਆ, ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਨੰਬਰ 9779014469।
14469। ਪਿੰਡ ਆਪਣਾ ਜੀ ਕਿਹੜਾ ਆ ਗਿਆ?
ਪਿੰਡ ਦੁੱਲੇ ਵਾਲਾ ਵੀਰੇ।
ਪਿੰਡ ਦੁੱਲੇ ਵਾਲਾ, ਤੇ ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਤਹਿਸੀਲ ਫੂਲ।
ਤਹਿਸੀਲ ਪੈ ਗਈ ਰਾਮਪੁਰਾ ਫੂਲ। ਨੇੜੇ ਆਪਣੇ ਆ ਗਿਆ ਭਾਈ ਰੂਪਾ।
ਨੇੜੇ ਭਾਈ ਰੂਪਾ, ਹਾਂ।
ਤੇ ਇਧਰਲੇ ਪਾਸੋਂ ਬਰਨਾਲੇ ਜ਼ਿਲ੍ਹੇ ਦਾ ਪਹਿਲਾ ਪਿੰਡ ਜੰਗੀਆਣਾ।
ਹਾਂ।
ਤੇ ਆਪਣਾ ਲਾਸਟ ਆ ਗਿਆ ਬਠਿੰਡੇ ਦਾ।
ਹਾਂ, ਬਠਿੰਡੇ ਦਾ।
ਤੇ ਵੀਰੇ ਜਿਹੜੀ ਅੱਜ ਬੈੜ ਦੇਖੀ ਜਾਂਦੇ ਆ, ਸੀਲ ਬੜੀ ਆ ਯਾਰ ਪਹਿਲਾਂ ਤਾਂ ਹਨਾ।
ਹਾਂਜੀ, ਬਾਹਲੀ ਠੰਡੀ ਆ ਬਾਈ।
ਨੰਬਰ ਬੋਲਤਾ ਬਾਈ?
ਹਾਂ, ਨੰਬਰ ਬੋਲਤਾ।
ਓਕੇ। ਤੇ ਕਿਹੜਾ ਸੂਆ ਸੂੰਦੀ ਆ?
ਇਹ ਦੂਜੇ ਸੂਏ ਬੂਟੇ।
ਦੂਜੇ ਸੂਏ ਸੂੰਦੀ ਆ। ਤੇ ਕਿੰਨਾ ਕੁ ਫਿਰ ਪਹਿਲੇ ਸੂਏ ਦੁੱਧ ਦਿੱਤਾ?
ਪਹਿਲੇ ਸੂਏ ਇਹਨੇ 12 ਲੀਟਰ ਦਿੱਤਾ ਦੁੱਧ।
12 ਲੀਟਰ ਦੁੱਧ ਦਿੱਤਾ, ਦੇਖ ਲਓ ਜੈਨੂਅਨ ਗੱਲਾਂ ਜੀ। ਤੇ ਕਿੰਨੀ ਕੁ ਫੈਟ ਵਾਲਾ ਦੁੱਧ ਹੁੰਦਾ ਸੀ ਇਹਦਾ?
ਫੈਟ ਤਾਂ ਇਹਦੀ ਮੱਝਾਂ ਵਾਲਾ ਕੰਮ ਹੀ ਆ।
ਮੱਝਾਂ ਵਾਲਾ ਕੰਮ ਆ। ਤੇ ਐਤਕੀ 15 ਕਿਲੋ ਦੇ ਦੂ ਬਾਈ?
ਆਰਾਮ ਨਾਲ ਦੇ ਦੂ ਯਾਰ।
15 ਕਿਲੋ ਦੁੱਧ ਦੇਊਗੀ ਤੇ ਦੇਊਗੀ ਮੱਝਾਂ ਵਰਗਾ।
ਮੱਝਾਂ ਵਰਗਾ।
2 ਲੱਖ ਵਾਲੀ ਮੱਝ ਨੇ ਦੁੱਧ ਦੇਣਾ, ਉਹਨਾਂ ਜਿੰਨਾ ਇਹਨੇ ਦੇਣਾ ਹਨਾ।
ਹਾਂ ਬਈ।
ਤੇ ਫੇਰ ਹੀ ਇਹਦੇ ਹੱਥ ਹੁੱਥ ਕਰਾਏ ਗਏ ਤਸੱਲੀ ਵੀਰ ਦੀ।
ਇਹਦਾ ਬਸ ਚਾਹੇ ਥੱਲੇ ਬਹਿ ਜਾ, ਕੋਈ ਚੱਕਰ ਹੀ ਨਹੀਂ ਹੈ।
ਓਕੇ। ਤੇ ਕਿੰਨੇ ਕੁ ਦਿਨ ਜਗਦੀਪ ਬਾਕੀ ਆ ਬਾਈ? ਆ ਦੇਖੋ ਜੀ, ਜਿਵੇਂ ਮਰਜੀ ਭਾਵੇਂ ਚੋਲ ਹੁਣ ਗੱਭਣ ਨੂੰ ਕੋਈ ਚੱਕਰ ਨਹੀਂ, ਓਕੇ ਜੀ।
ਜਮਾਂ ਹੀ ਨਹੀਂ ਲੈ, ਜਿਵੇਂ ਜਿਵੇਂ ਮਰਜੀ ਬੈਠਾ ਰਿਹਾ।
ਤੇ ਜਗਦੀਪ ਕਿੰਨੇ ਦਿਨ ਬਾਕੀ ਆ ਬਾਈ?
ਦਿਨ ਬਾਈ ਪੂਰੇ ਹੋ ਗਏ ਬੂਟੇ ਦੇ।
ਓਕੇ ਜੀ।
ਸੂਪੇ ਕੱਲ ਨੂੰ ਸੂਪੇ, ਸੂਪੇ ਪਰਸੋਂ ਸੂਪੇ ਬਸ।
ਫਿਰ ਮਰਜ਼ੀ ਨਾਲ ਛੱਡੀ ਸੀ ਬਾਈ ਦੁੱਧ?
ਹਾਂ, ਛੱਡੀ ਮਰਜ਼ੀ ਨਾਲ।
ਓਕੇ।
ਹਾਂ।
ਤੇ ਦੁੱਧ ਪਾਉ ਫੈਟ ਵਾਲਾ ਖੋਲੀ ਵੀਰੇ, ਤੋਰਾ ਤਾਰਾ ਕਰਾ ਦਈਏ ਤੇ ਇੱਕ ਸੂਆ ਦੂਜਾ ਜੀ। ਰੇਟ ਡਿਟੇਲ ਸਭ ਕੋ ਵੀਡੀਓ ਦੇ ਵਿੱਚ ਹੋਊ। ਕੱਦ ਦਰਮਿਆਨਾ ਗਿਆ ਤੇ ਵਜਨ ਇੰਨਾ ਕਾ ਹੱਦੋਂ ਵੱਧ। ਆਹ ਦੇਖੋ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ, ਘਰੇ ਦੁੱਧ ਪੀਣ ਵਾਲਾ ਸੌਦਾ, ਰਾਣੀ ਗਾਂ ਆਪਾਂ ਇਹਨੂੰ ਕਹਿ ਸਕਦੇ ਹਾਂ। ਬਾਕੀ ਦੀ ਗੱਲ 100 ਗਾਂ ਲੈਣ ਜਾਵਾਂਗੇ ਜੇ ਐਚਐਫ, ਫੇਰ ਇੱਕ ਅੱਧੀ ਇਹੋ ਜਿਹੀ ਗਾਂ ਨਿਕਲਦੀ ਹੈ ਜੀ। ਤੇ ਲੇਵਾ ਐਚਐਫ ਬੈੜਾ ਵਰਗਾ ਤਿਆਰ ਕਰੀ ਫਿਰਦੀ ਹੈ। ਲੈ ਜੂ ਹੋਏ ਤਾਂ 2-4 ਦਿਨ ਹਨਾ?
ਲੈ ਜੂ, ਲੈ ਜੂ ਬਾਈ, ਲੈ ਜੂ।
ਓਕੇ। ਇਹ ਮੱਝਾਂ ਵਾਲਾ ਕੰਮ ਹੁੰਦਾ ਨਾ ਜਗਦੀਪ ਇਹਨਾਂ ਦਾ?
ਹਾਂ ਹਾਂ।
ਆਹ ਦੇਖੋ ਜੀ, ਥਣ ਭਾਂਡੇ ਦੀ ਚੰਗੀ ਸਾਫ ਸੁਥਰੀ ਆ, ਵਾਲ ਬੁਲ ਹਜੇ ਕਾਫੀ ਪਏ ਆ। ਲੈ ਚੈੱਕ, ਚੰਗੀ ਆ ਗਈ ਜੀ। ਬਾਕੀ ਦੀ ਗੱਲ ਚਾਰ ਚਫੇਰੇ ਦੀ ਚੰਗੀ ਤੇ ਤਾਂ ਤੋਂ ਵੀ ਮੱਝਾਂ ਵਾਂਗੂ ਪਈ ਆ। ਦੇਖੋ ਜੀ ਚੰਗੀ। ਤੇ ਜਗਦੀਪ ਵੀਰੇ ਰੇਟ ਕੀ ਆ ਗਿਆ ਇਹਦਾ?
ਰੇਟ ਇਹਦਾ 55,000 ਰੁਪਏ ਬਾਈ।
55,000। ਤੇ ਦੂਜਾ ਸੂਆ ਸੂ ਰਹੀ ਹੈ ਜੀ, ਰੇਟ 55,000।
ਹਾਂਜੀ ਹਾਂ।
ਚੰਗੀਆਂ ਚੋਂ ਆ ਗਈ, ਜਰੂਰ ਕਰਿਓ ਬਾਈ ਨਾਲ ਸੰਪਰਕ। ਪਿੰਡ ਸਾਡਾ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਦੀ ਵੀਡੀਓ ਹੈ ਜੀ। ਤੇ ਬਾਈ ਨੰਬਰ ਫੇਰ ਬੋਲ ਦੇ ਜਗਦੀਪ।
9779014469 ਬਾਈ।
14469। ਜਰੂਰ ਕਰਿਓ ਬਾਈ ਨਾਲ ਸੰਪਰਕ। ਧੰਨਵਾਦ ਜੀ।